ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਮਹਾਰਾਜ ਨੇ ਆਖਿਆ ਤਿੰਨ ਸ਼ਰਤਾਂ ਲਿਖ। ਉਹਨੇ ਆਖਿਆ ਮਹਾਰਾਜ ਕਿਹੜੀ ਕਿਹੜੀ? ਸਤਿਗੁਰੂ ਕਹਿੰਦੇ ਪਹਿਲੀ ਸ਼ਰਤ ਬਾਦਸ਼ਾਹ ਬਣ ਕੇ ਕਿਸੇ ਦੇ ਧਰਮ ਵਿੱਚ ਦਖਲ ਅੰਦਾਜ਼ੀ ਨਾ ਦਵੀਂ। ਠੀਕ ਹੈ ਮਹਾਰਾਜ। ਸਤਿਗੁਰੂ ਨੇ ਆਖਿਆ ਲਿਖ, ਕਹਿੰਦਾ ਲਿਖ ਦਿੱਤਾ। ਉਹਨੇ ਆਖਿਆ ਜੀ ਅਗਲੀ। ਮਹਾਰਾਜ ਕਹਿੰਦੇ ਜਦੋਂ ਤੂੰ ਬਣ ਗਿਆ ਬਾਦਸ਼ਾਹ, ਤੇਰੇ ਕੋਲੋਂ ਉੱਨੀ ਬੰਦੇ ਲੈਣੇ ਨੇ, ਉੱਨੀ ਬੰਦੇ। ਮਹਾਰਾਜ ਕੌਣ ਕੌਣ? ਸਤਿਗੁਰੂ ਕਹਿੰਦੇ ਸੁੱਚਾ ਨੰਦ ਦੀਵਾਨ, ਛਾਛਲ ਬੇਗ, ਬਾਛਲ ਬੇਗ, ਇਤਿਆਦਿਕ। ਸਤਿਗੁਰੂ ਨੇ ਉੱਨੀਆਂ ਬੰਦਿਆਂ ਦੀ ਲਿਸਟ ਬਣਾ ਕੇ ਦਿੱਤੀ, ਜਿਨ੍ਹਾਂ ਵਿੱਚ ਸੋਨੀਪਤ, ਕੈਂਥਲ, ਕੁੜਾਮ, ਠਸਕਾ, ਸ਼ਾਹਬਾਦ, ਕਪੂਰੀ ਇਤਿਆਦਿਕ ਸਾਰੇ ਦੇ ਸਾਰੇ ਨਵਾਬ। ਮਹਾਰਾਜ ਨੇ ਆਖਿਆ ਉੱਨੀ ਬੰਦੇ ਲੈਣੇ ਆ। ਉਹ ਕਹਿੰਦਾ ਮਹਾਰਾਜ ਕਰੋਗੇ ਕੀ? ਸਤਿਗੁਰੂ ਕਹਿੰਦੇ ਉੱਨੀ ਬੰਦੇ ਤੂੰ ਦੇ ਦੀ, ਉਹਦੇ ਤੋਂ ਬਾਅਦ ਪੰਥ ਫੈਸਲਾ ਕਰੇਗਾ ਵੀ ਉੱਨੀਆਂ ਬੰਦਿਆਂ ਦੇ ਨਾਲ ਕਰਨਾ ਕੀ ਆ। ਉਹਨੇ ਆਖਿਆ ਮਹਾਰਾਜ ਦਿੱਤੀ। ਜਦੋਂ ਬੰਦਾ ਫਸਿਆ ਹੋਵੇ ਨਾ ਉਦੋਂ ਹਰ ਇੱਕ ਗੱਲ ਮੰਨਦਾ। ਮਹਾਰਾਜ ਨੇ ਉਹਨੇ ਆਖਿਆ ਜੀ ਅਗਲੀ ਤੀਜੀ ਸ਼ਰਤ। ਸਤਿਗੁਰੂ ਨੇ ਆਖਿਆ ਤੈਨੂੰ ਦਿੱਲੀ ਦੇ ਤਖਤ ਤੇ ਬਿਠਾ ਕੇ ਬਾਦਸ਼ਾਹ ਬਣਾ ਕੇ ਅਸੀਂ ਵਾਪਸ ਜਾਣਾ ਆਨੰਦਪੁਰ ਸਾਹਿਬ। ਮਹਾਰਾਜ ਦਾ ਹਜੂਰ ਸਾਹਿਬ ਨੂੰ ਜਾਣ ਦਾ ਕੋਈ ਪਲਾਨ ਨਹੀਂ ਸੀ ਪਹਿਲੋਂ। ਉਹਨਾਂ ਆਖਿਆ ਅਸੀਂ ਜਾਣਾ ਆਨੰਦਪੁਰ ਸਾਹਿਬ, ਸਾਡੇ ਰਸਤੇ ਦੇ ਵਿੱਚ ਇੱਕ ਵਿਗੜਿਆ ਬੰਦਾ ਬੈਠਾ ਜਿਹਦਾ ਨਾਂ ਹੈ ਵਜ਼ੀਰ ਖਾਨ, ਸੂਬੇਦਾਰ ਸਰਹੰਦ। ਉਹਨੂੰ ਮਾਰਨ ਨੂੰ ਤੇ ਬੜੇ ਚਿਰ ਦਾ ਮਾਰ ਦਿੰਦੇ, ਪਰ ਚਮਕੌਰ ਦੀ ਗੜੀ ਦੀ ਛੱਤ ਤੇ ਖਲੋ ਕੇ ਉਹਨੂੰ ਵੰਗਾਰ ਕੇ ਆਖਿਆ ਸੀ ਵਜੀਦੇ ਤੂੰ ਕਹਿਣਾ ਗੁਰੂ ਗੋਬਿੰਦ ਸਿੰਘ ਜਿਹੜਾ ਖਾਲਸਾ ਪੰਥ ਸਾਜਿਆ ਈ, ਇਹ ਪੰਥ ਤੋੜਨ ਦਾ ਐਲਾਨ ਕਰ ਦੇ ਤੇ ਜਿੱਧਰ ਨੂੰ ਤੇਰਾ ਮੂੰਹ ਉਧਰ ਨੂੰ ਚਲਿਆ ਜਾ। ਤੇ ਬਹਾਦਰ ਸ਼ਾਹ ਮੈਂ ਚਮਕੌਰ ਦੀ ਗੜੀ ਦੀ ਛੱਤ ਤੇ ਖਲੋ ਕੇ ਵਾਅਦਾ ਕਰ ਦਿੱਤਾ, ਵਜੀਦਿਆ ਜਿਹੜੇ ਪੰਥ ਨੂੰ ਤੋੜਨ ਦੀ ਤੂੰ ਗੱਲ ਕਰਦਾ ਹੈ, ਅੱਜ ਮੈਂ ਨਹੀਂ ਤੈਨੂੰ ਮਾਰਾਂਗਾ, ਸਮਾਂ ਆਵੇਗਾ ਮੇਰਾ ਪੰਥ ਤੈਨੂੰ ਵਿੱਚੋਂ ਪਾੜ ਕੇ ਦੋ ਫਾੜ ਕਰੇਗਾ। ਵਾਅਦਾ ਕਰ ਬੈਠੇ ਆ, ਜੇ ਮਾਰਨਾ ਹੁੰਦਾ ਤੇ ਮਾਰ ਦਿੰਦੇ। ਉਹਨੂੰ ਕਹੋ ਜਦੋਂ ਅਸੀਂ ਆਨੰਦਪੁਰ ਸਾਹਿਬ ਗਏ ਸਾਡੇ ਰਸਤੇ ਦਾ ਰੋੜਾ ਨਾ ਬਣੇ। ਉਹਨੇ ਆਖਿਆ ਮਹਾਰਾਜ ਲਿਖ ਦਿੱਤਾ। ਗੁਰੂ ਕਲਗੀਧਰ ਮਹਾਰਾਜ ਨੇ ਆਖਿਆ ਜੇ ਤੂੰ ਤਿੰਨ ਸ਼ਰਤਾਂ ਲਈਆਂ ਮੰਨ, ਆਓ ਦਿੱਲੀ ਦਾ ਤਖਤ ਆ, ਉਹਦੇ ਤੇ ਬਹਿਣ ਵਾਸਤੇ ਤਿਆਰ ਰਹਿ। ਖੈਰ ਹੁਣ ਸਨਮਾਨ ਜੋ ਖਾਲਸਾ ਜੀ ਬਹਾਦਰ ਸ਼ਾਹ ਦੇ ਕੋਲ ਜਿਹੜੀ ਫੌਜ ਦੀ ਗਿਣਤੀ ਆ ਤਿੰਨ ਲੱਖ ਪੈਂਹਠ ਹਜ਼ਾਰ, ਤਿੰਨ ਹਜ਼ਾਰ ਬਲਦ, ਪੰਦਰਾਂ ਸੌ ਗੱਡਾ ਬਣਦਾ। ਤੇ ਛੋਟੇ ਭਰਾ ਦੇ ਕੋਲ ਗਿਣਤੀ ਆ ਇੱਕ ਲੱਖ ਦਸ ਹਜ਼ਾਰ ਤੇ ਬਹਾਦਰ ਸ਼ਾਹ ਦੇ ਕੋਲ ਤਿੰਨ ਲੱਖ ਪੈਂਹਠ ਹਜ਼ਾਰ ਹੋਣ ਦੇ ਬਾਵਜੂਦ ਵੀ ਉਹ ਗੁਰੂ ਕਲਗੀਧਰ ਮਹਾਰਾਜ ਨੂੰ ਕਿਉਂ ਡਿਆ ਵਿੱਚ ਸਾਖੀ ਲੈਣ। ਅਸੀਂ ਭਾਵੇਂ ਗੁਰਬਾਣੀ ਪੜ੍ਹੀ ਜ਼ਰੂਰ, ਜਿਸ ਦੇ ਹੋਵੇ ਵੱਲ ਸੋ ਕਦੇ ਨਾ ਹਾਰਦਾ। ਅਸੀਂ ਪੜ੍ਹੀ ਜ਼ਰੂਰ ਜਾਂਦੇ ਹਾਂ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਲੇਕਿਨ ਇਹਨਾਂ ਪੰਕਤੀਆਂ ਤੇ ਅਸੀਂ ਅਮਲ ਨਹੀਂ ਕਰਦੇ। ਬਹਾਦਰ ਸ਼ਾਹ ਨੇ ਅਮਲ ਕਰ ਲਿਆ ਸੀਗਾ। ਉਹਨੇ ਆਖਿਆ ਮਹਾਰਾਜ ਤੁਸੀਂ ਆ ਗਏ ਹੋ, ਬਾਦਸ਼ਾਹੀ ਮੇਰੀ ਝੋਲੀ ਵਿੱਚ ਪੈ ਗਈ ਆ। ਗੁਰੂ ਕਲਗੀਧਰ ਮਹਾਰਾਜ ਨੇ ਆਖਿਆ ਤਿਆਰੀ ਕਰ। ਲੋ ਜੀ ਜੰਗ ਹੋਣੀ ਸੀ ਧੌਲਪੁਰ ਦੇ ਇਲਾਕੇ 'ਚ।
ਉਧਰੋਂ ਤਾਰਾ ਆਜਮ ਆ ਗਿਆ ਜਾਜੋਂ ਦੇ ਮੈਦਾਨ ਦੇ ਲਾਗੇ, ਇੱਕ ਲੱਖ ਦਸ ਹਜ਼ਾਰ ਮੁਲਖਈਆ ਲੈ ਕੇ। ਇਧਰੋਂ ਤਿੰਨ ਲੱਖ ਤੇ ਪੈਂਹਠ ਹਜ਼ਾਰ ਮੁਲਖਈਆ ਲੈ ਕੇ ਤੁਰ ਪਿਆ ਬਹਾਦਰ ਸ਼ਾਹ। ਤੇ ਗੁਰੂ ਕਲਗੀਧਰ ਮਹਾਰਾਜ ਨੇ ਪਿਆਰੇ ਦਇਆ ਸਿੰਘ ਸਮੇਤ ਚਾਰ ਸੌ ਸਿੱਖਾਂ ਦਾ ਜਥਾ ਦਿੱਤਾ। ਆਵਾਜ਼ ਦੇ ਕੇ ਆਖਿਆ, ਬਹਾਦਰ ਸ਼ਾਹ, ਤੇਰੀਆਂ ਫੌਜਾਂ ਅੱਗੇ ਨਹੀਂ ਲੜਨਗੀਆਂ, ਆ ਚਾਰ ਸੌ ਮੇਰਾ ਖਾਲਸਾ ਗਾੜੀ ਲੜੇਗਾ ਚਾਰ ਸੌ। ਉਹਨੇ ਆਖਿਆ, ਮਹਾਰਾਜ ਉਧਰ ਲੱਖ ਤੋਂ ਉੱਪਰ ਆ, ਇਹ ਚਾਰ ਸੌ ਆ। ਗੁਰੂ ਕਲਗੀਧਰ ਨੇ ਹਿੱਕ ਤੇ ਹੱਥ ਮਾਰ ਕੇ ਆਖਿਆ, ਕੇਸਗੜ੍ਹ ਦੀ ਚੋਟੀ ਤੇ ਖਲੋ ਕੇ ਐਵੇਂ ਨਹੀਂ ਕਹਿ ਦਿੱਤਾ, ਸਵਾ ਲੱਖ ਸੇ
ਏਕ ਲੜਾਊ ਨਾਮ ਕਹਾਊ।
ਤਬੈ ਗੋਬਿੰਦ ਸਿੰਘ ਐਵੇਂ ਨਹੀਂ ਕਹਿ ਦਿੱਤਾ, ਸਵਾ ਸਵਾ ਲੱਖ ਨਾਲ ਲੜਨ ਵਾਲਾ ਕੱਲਾ ਕੱਲਾ ਪੈਦਾ ਕੀਤਾ। ਜਿਹੜਾ ਸਵਾ ਸਵਾ ਲੱਖ ਦੇ ਨਾਲ ਲੜਨ ਵਾਲਾ ਸੀਗਾ, ਅੱਜ ਚੁਟਕੀ ਚੁਟਕੀ ਸਮੈਕ ਦੇ ਨਾਲ ਸਿਵਿਆਂ ਦੇ ਵਿੱਚ ਭੁੱਜਦਾ ਪਿਆ। ਸਵਾ ਸਵਾ ਲੱਖ ਨਾਲ ਲੜਨ ਵਾਲਾ ਖਾਲਸਾ ਅੱਜ ਕਿਹੜੇ ਪਾਸੇ ਤੁਰਿਆ ਜਾਂਦਾ ਹੈ? ਗੁਰੂ ਕਲਗੀਧਰ ਮਹਾਰਾਜ ਨੇ ਆਖਿਆ, ਕਹਿਣ ਲੱਗੇ, ਬਹਾਦਰ ਸ਼ਾਹ, ਜਿਹੜਾ ਕੰਮ ਆ ਚਾਰ ਸੌ ਯੋਧਾ ਕਰੇਗਾ, ਤੇਰਾ ਤਿੰਨ ਲੱਖ ਪੈਂਹਠ ਹਜ਼ਾਰ ਵੀ ਨਹੀਂ ਕਰ ਸਕਦਾ। ਉਹਨਾਂ ਨੂੰ ਪਤਾ ਸੀ ਸਾਡੀ ਕੰਡ ਤੇ ਗੁਰੂ ਕਲਗੀਧਰ ਦਾ ਥਾਪੜਾ, ਲੜਨਾ ਅਸੀਂ ਥੋੜੀ ਆ, ਲੜਨਾ ਤੇ ਗੁਰੂ ਕਲਗੀਧਰ ਮਹਾਰਾਜ ਦੀ ਕਰਾਮਾਤ ਨੇ। ਲਓ ਜੀ, ਤੁਰ ਪਏ ਨੇ, ਲੜਾਈ ਹੋਣੀ ਹੈ ਵੀਹ ਜੂਨ ਵਾਲੇ ਦਿਨ। ਆ ਵੀ ਨੋਟ ਕਰਿਓ, ਬੰਦਾ ਬੇਸ਼ੱਕ ਗੁਰਦੁਆਰੇ ਤੁਰਿਆ ਆਵੇ, ਭਾਵੇਂ ਰੋਜ਼ ਆਣ ਕੇ ਡੇਢ ਡੇਢ ਘੰਟਾ ਸੇਵਾ ਕਰੇ, ਬਾਣੀ ਪੜ੍ਹੇ, ਪਰ ਕਈਆਂ ਦੀ ਹੱਥ ਵਿਖਾਉਣ ਵਾਲੀ ਆਦਤ ਨਹੀਂ ਜਾਂਦੀ ਅੱਜ ਵੀ। ਜਿੰਨਾ ਚਿਰ ਬਾਬਿਆਂ ਕੋ ਜਾ ਕੇ ਹੱਥ ਨਾ ਵਿਖਾ ਲੈਣ, ਬਾਬਾ ਜੀ ਧੀ ਦਾ ਵਿਆਹ ਰੱਖਿਆ, ਕਿਰਪਾ ਕਰਕੇ ਦੱਸੋ ਹਾਂ ਸਾਇਆ ਕਿਹੜਾ ਭਲਾ, ਮੁੰਡਾ ਬਾਹਰ ਨਹੀਂ ਜਾਂਦਾ, ਕਿਰਪਾ ਕਰਕੇ ਦੱਸੋ ਹਾਂ ਕੀ ਅੜਚਨ ਪੈ ਰਹੀ ਆ, ਮੁੰਡੇ ਦਾ ਵਿਆਹ ਨਹੀਂ ਹੁੰਦਾ, ਬਾਬਾ ਜੀ ਕਿਰਪਾ ਕਰਕੇ ਦੱਸੋ ਹਾਂ ਕਿਹੜੀ ਨਖੱਤੀ ਨੇ ਮੇਰੇ ਮੁੰਡੇ ਦੇ ਲੇਖ ਬੰਨੇ ਆ। ਉਹ ਬਹਾਦਰ ਸ਼ਾਹ ਨੇ ਸੱਦੇ ਨਜੂਮੀਏ, ਤੇ ਨਜੂਮੀਆਂ ਨੂੰ ਹੱਥ ਵਿਖਾ ਕੇ ਕਹਿੰਦਾ ਵੀ ਸ਼ੁਭ ਮਹੂਰਤ ਕਿਹੜਾ ਭਲਾ ਜੰਗ ਲੜਨ ਵਾਲਾ। ਇੱਕ ਨੇ ਦੂਜੇ ਨੂੰ ਮਾਰੀ ਅਰਕ, ਕਹਿੰਦਾ ਉਹ ਅੱਜ ਹੀ ਨਾ ਲੜਾ ਦੀ। ਕਹਿੰਦਾ ਕਿਉਂ? ਕਹਿੰਦਾ ਦੋ ਕੁ ਦਿਨ ਡਿਲੇ ਪਾ ਲੁੱਟ ਲਈਏ, ਜੇ ਤੂੰ ਅੱਜ ਹੀ ਲੜਾ ਦਿੱਤਾ ਇਹ ਗਿਆ ਮਰ, ਸਾਨੂੰ ਕਿਸੇ ਨੇ ਕੀ ਦੇਣਾ, ਕੌਡੀ ਵੀ ਨਹੀਂ ਦੇਣੀ, ਦੋ ਕੁ ਦਿਨ ਰੱਖੋ। ਉਹ ਜਿਹੜਾ ਵੱਡਾ ਨਜੂਮੀਆਂ ਸੀ ਨਾ, ਉਹਨੇ ਹੱਥ ਵੇਖ ਕੇ ਨਾ ਦੋ ਕਰੀ, ਉਹ ਜਿੰਨਾ ਬਾਬਿਆਂ ਤੁਹਾਨੂੰ ਬਹੁਤਾ ਡਰਾਉਣਾ ਹੋਵੇ, ਉਹ ਹੱਥ ਵੇਖ ਕੇ ਕਹਿੰਦੇ ਤੇਰਾ ਭਲਾ ਹੋ ਜਾਏ ਤੇਰਾ, ਤੇਰੇ ਤੇ ਲੇਖ ਬੜੇ ਮਾੜੇ ਆ। ਫਿਰ ਬਾਬਾ ਜੀ ਠੀਕ ਕਿਵੇਂ ਹੋਣਗੇ? ਠੀਕ ਇਸ ਤਰ੍ਹਾਂ ਹੋਣਾ ਵੀ ਪੰਦਰਾਂ ਕੁ ਸੌ ਦਾ ਕੁੜਤਾ ਪਜਾਮਾ ਲੈ ਦੇ, ਇਕੱਤੀ ਕੁ ਸੌ ਰੁਪਈਆ ਉਤਰਾਂ ਦੇ ਦੇ, ਇੱਕ ਕੜਾਹੀ ਦੀ ਮਾਇਆ ਦੇ ਦੇ ਤੇ ਲੇਖ ਆਪੇ ਠੀਕ। ਤੇਰੇ ਤੇ ਲੇਖ ਠੀਕ ਨਹੀਂ ਹੋਣੇ, ਪਰ ਜਿਹਨੂੰ ਛੇ ਹਜ਼ਾਰ ਪੈਂਹਠ ਸੌ ਦਾ ਸਮਾਨ ਦੇ ਦਿੱਤਾ ਉਹਦੇ ਲੇਖ ਜ਼ਰੂਰ ਠੀਕ ਹੋ ਜਾਣੇ। ਉਹ ਜਦੋਂ ਬਹਾਦਰ ਸ਼ਾਹ ਨੂੰ ਆਖਿਆ ਨਾ ਵੀ ਅੱਜ ਨਾ ਲੜੀ, ਕਿਉਂ? ਉਹ ਕਹਿੰਦੇ ਅੱਜ ਤਰੀਕ ਕਿੰਨੀ? ਕਹਿੰਦੇ ਅਠਾਰਾਂ। ਉਹ ਕਹਿੰਦੇ ਵੀ ਜੀ ਅੱਜ ਅਠਾਰਾਂ ਜੂਨ ਨੂੰ ਲੜਿਓ ਤੇ ਅੱਜ ਤੇਰੀ ਹਾਰ ਆ, ਹਾਰ ਦੇ ਨਾਲ ਨਾਲ ਤੇਰੀ ਮੌਤ ਵੀ ਲਿਖੀ ਆ। ਬਹਾਦਰ ਸ਼ਾਹ ਨੇ ਸੈਨਾਪਤੀ ਨੂੰ ਆਵਾਜ਼ ਦੇ ਕੇ ਆਖਿਆ ਇੱਧਰ ਆਓ। ਕਹਿੰਦਾ ਜੀ ਜਾ ਪਨਾਹ। ਉਹ ਕਹਿੰਦਾ ਅੱਜ ਨਹੀਂ ਲੜਨਾ। ਕਿੱਦਣ ਲੜੀਏ? ਸਿਆਣਿਆਂ ਨੂੰ ਪੁੱਛਿਆ। ਉਹ ਕਹਿੰਦਾ ਵੀਹ ਜੂਨ ਨੂੰ। ਸਿਆਣੇ ਝੋਲੀਆਂ ਭਰਾ ਕੇ ਗਾਂਹ ਗਏ। ਉਧਰ ਛੋਟੇ ਭਰਾ ਤਾਰਾ ਆਜਮ ਨੂੰ ਦੱਸ ਦਿੱਤਾ ਵੀ ਤੇਰੇ ਭਰਾ ਨੇ ਵਿਖਾਇਆ ਨਜੂਮੀਆਂ ਨੂੰ ਹੱਥ, ਤੇ ਨਜੂਮੀਆਂ ਨੇ ਆਖਿਆ ਵੀ ਜੇ ਲੜੇਗਾ ਅੱਜ ਤੇ ਤੂੰ ਹਾਰੇਗਾ, ਜੇ ਵੀਹ ਜੂਨ ਨੂੰ ਲੜੇਗਾ ਤੇ ਜਿੱਤੇਗਾ। ਤੇ ਤਾਰਾ ਆਜਮ ਸਿਆਣਾ ਸੀਗਾ, ਉਹਨੇ ਆਖਿਆ ਅੱਜ ਕਿੰਨੀ ਤਰੀਕ ਆ? ਉਹ ਦੱਸਣ।